ਮੈਂ ਬਚਾਉਂਦਾ ਰਿਹਾ ਸਿਉਂਕ ਤੋਂ ਘਰ ਆਪਣਾ, ਕੁਝ ਕੁਰਸੀ ਦੇ ਕੀੜੇ ਪੂਰਾ ਦੇਸ਼ ਖਾ ਗਏ। ਭਗਤ ਸਿੰਘ ਦੇ ਪਿੰਡ ਖਟਕੜ ਕਲਾਂ ਜਾ ਕੇ ਸਹੁੰ ਚੁੱਕ ਸਮਾਗਮ ਕਰਕੇ, ਭਗਤ ਸਿੰਘ ਵਰਗੀਆਂ ਪੀਲੀਆਂ ਪੱਗਾਂ ਬੰਨ੍ਹ ਕੇ, ਭਗਤ ਸਿੰਘ ਦੀਆਂ ਤਸਵੀਰਾਂ ਲਾ ਲਾ ਕੇ ਸ਼ਰਟਾਂ ਪਾ ਕੇ, ਭਗਤ ਸਿੰਘ ਵਾਂਗੂ ਇਨਕਲਾਬ ਜ਼ਿੰਦਾਬਾਦ ਦਾ ਨਾਅਰਾ ਲਾ ਕੇ ਕੋਈ ਭਗਤ ਸਿੰਘ ਨਹੀਂ ਬਣ ਜਾਂਦਾ ਤੇ ਨਾ ਹੀ ਇਹ ਸਮਝਿਆ ਜਾ ਸਕਦਾ ਕਿ ਉਹ ਭਗਤ ਸਿੰਘ ਦੀ ਵਿਚਾਰਧਾਰਾ ਤੇ ਚੱਲਦਾ, ਕਿਉਂਕਿ ਭਗਤ ਸਿੰਘ ਨੇ ਆਪਣੀ ਜੇਲ੍ਹ ਡਾਇਰੀ ਦੇ ਅੰਦਰ ਇੱਕ ਵਿਸ਼ਵ ਪ੍ਰਸਿੱਧ ਗੀਤ ਲਿਖਿਆ, ਲਹਿਰਾਂ ਬਣ ਉੱਠੋ ਭੁੱਖਾਂ ਦੇ ਲਤਾੜਿਓ, ਧਰਤੀ ਦਾ ਸਾਰਾ ਦੁੱਖ ਪੀਣ ਵਾਲਿਓ, ਕਿਰਤਾਂ ਦਾ ਜੋਸ਼ ਜੁੱਸਿਆਂ 'ਚ ਭਰ ਕੇ ਲੁੱਟ ਦਾ ਇਹ ਰਾਜ ਜੜ੍ਹਾਂ ਤੋਂ ਉਖਾੜਿਓ। ਪਰ ਇੱਥੇ ਜਿਹੜੇ ਲੋਕ ਬੋਲਣ ਦੀ ਕੋਸ਼ਿਸ਼ ਕਰਦੇ ਆ ਇਸ ਲੁੱਟ ਦੇ ਰਾਜ ਖਿਲਾਫ, ਜਿਹੜੇ ਲੋਕ ਆਪਣਾ ਹੱਕ ਮੰਗਦੇ ਆ, ਉਹ ਚਾਹੇ ਕਿਸਾਨ ਹੋਣ, ਚਾਹੇ ਮਜ਼ਦੂਰ ਹੋਣ, ਚਾਹੇ ਮੁਲਾਜ਼ਮ ਹੋਣ, ਕਿਸੇ ਵੀ ਤਬਕੇ ਨਾਲ ਸੰਬੰਧਿਤ ਹੋਣ, ਉਹਨਾਂ ਨੂੰ ਫੜ ਫੜ ਕੇ ਮੁੜ ਕੇ ਜੇਲ੍ਹਾਂ ਦੇ ਅੰਦਰ ਸੁੱਟ ਦਿੱਤਾ ਜਾਂਦਾ। ਪਿਛਲੇ ਦਿਨੀਂ ਕੀ ਹੋਇਆ ਪੰਜਾਬ ਦੇ ਅੰਦਰ ਕਿ ਜਦੋਂ ਕਿਸਾਨ ਆਪਣੇ ਹੱਕ ਮੰਗਣ ਦੇ ਲਈ ਚੰਡੀਗੜ੍ਹ ਜਾ ਰਹੇ ਸੀ, ਉਹ ਸੈਂਟਰ ਸਰਕਾਰ ਤੋਂ ਕੁਝ ਆਪਣੀਆਂ ਮੰਗਾਂ ਲੈਣ ਦੇ ਲਈ ਤੇ ਭਗਵੰਤ ਮਾਨ ਸਰਕਾਰ ਤੋਂ ਕੁਝ ਮੰਗਾਂ ਮਨਵਾਉਣ ਦੇ ਲਈ ਜਦੋਂ ਚੰਡੀਗੜ੍ਹ ਵੱਲ ਕੂਚ ਕਰ ਰਹੇ ਸੀ, ਤਾਂ ਜਿਹੜੀ ਭਗਵੰਤ ਮਾਨ ਸਰਕਾਰ ਕਹਿੰਦੀ ਆ ਕਿ ਮੈਂ ਭਗਤ ਸਿੰਘ ਦੇ ਵਿਚਾਰਾਂ ਦਾ ਹਾਮੀ ਆ, ਅਸੀਂ ਭਗਤ ਸਿੰਘ ਦੀ ਸੋਚ ਤੇ ਚੱਲਦੇ ਆ, ਜਿਹੜੇ ਇਨਕਲਾਬ ਜ਼ਿੰਦਾਬਾਦ ਦਾ ਨਾਅਰਾ ਲਾਉਂਦੇ ਨੇ, ਉਹਨਾਂ ਨੇ ਫੜ ਫੜ ਕੇ ਕਿਸਾਨਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟਤਾ, ਕਿਸਾਨਾਂ ਨੂੰ ਰਾਹਾਂ ਦੇ ਵਿੱਚ ਰੋਕ ਲਿਆ, ਉਹਨਾਂ ਨੂੰ ਆਪਣੀ ਰਾਜਧਾਨੀ ਚੰਡੀਗੜ੍ਹ ਨਹੀਂ ਜਾਣ ਦਿੱਤਾ। ਜੇਕਰ ਇੱਥੇ ਮੁਲਾਜ਼ਮ ਆਪਣੀਆਂ ਮੰਗਾਂ ਵਾਸਤੇ, ਹੱਕੀ ਮੰਗਾਂ ਵਾਸਤੇ ਆਵਾਜ਼ ਉਠਾਉਂਦੇ ਆ, ਉਹਨਾਂ ਨੂੰ ਫੜ ਕੇ ਜੇਲ੍ਹਾਂ ਦੇ ਅੰਦਰ ਸੁੱਟ ਦਿੱਤਾ ਜਾਂਦਾ। ਜੇਕਰ ਮਜ਼ਦੂਰ ਆਪਣੀਆਂ ਕੁਝ ਮੰਗਾਂ ਨੂੰ ਲੈ ਕੇ ਧਰਨੇ ਪ੍ਰਦਰਸ਼ਨ ਕਰਦੇ ਆ, ਉਹਨਾਂ ਨੂੰ ਜੇਲ੍ਹਾਂ ਦੇ ਅੰਦਰ ਸੁੱਟ ਦਿੱਤਾ ਜਾਂਦਾ। ਤਾਂ ਭਗਤ ਸਿੰਘ ਤਾਂ ਕਹਿੰਦਾ ਹੀ ਇਹ ਸੀ ਕਿ ਤੁਸੀਂ ਲਹਿਰਾਂ ਬਣ ਕੇ ਉੱਠੋ, ਪਰ ਭਗਵੰਤ ਮਾਨ ਸਰਕਾਰ ਤਾਂ ਇਹ ਬਰਦਾਸ਼ਤ ਹੀ ਨਹੀਂ ਕਰ ਰਹੀ। ਸਗੋਂ ਜਿਹੜੀ ਕਹਿੰਦੀ ਸੀ ਇੱਥੇ ਕਦੇ ਧਰਨੇ ਨਹੀਂ ਲੱਗਣ ਦੇਣੇ, ਉਹ ਤਾਂ ਲਾਠੀ ਚਾਰਜਾਂ ਤੇ ਉਤਰ ਆਏ। ਭਗਵੰਤ ਮਾਨ ਸਰਕਾਰ ਕਹਿੰਦੀ ਇਨਕਲਾਬ ਜ਼ਿੰਦਾਬਾਦ, ਪਰ ਭਗਤ ਸਿੰਘ ਕੀ ਕਹਿੰਦੇ ਸੀ? ਭਗਤ ਸਿੰਘ ਕਹਿੰਦੇ ਸੀ ਇਨਕਲਾਬ ਜ਼ਿੰਦਾਬਾਦ, ਸਾਮਰਾਜਵਾਦ ਮੁਰਦਾਬਾਦ। ਭਗਤ ਸਿੰਘ ਹੁਰਾਂ ਨੇ ਇੱਕ East India company Punjab Bharat ਦੇ ਅੰਦਰ ਬਰਦਾਸ਼ਤ ਨਹੀਂ ਕੀਤੀ। ਉਹ ਕਹਿੰਦੇ ਸੀ ਕਿ ਇਹ ਜਿਹੜੀ ਈਸਟ ਇੰਡੀਆ ਕੰਪਨੀ ਆ, ਇਹ ਸਾਡਾ ਦੇਸ਼ ਲੁੱਟ ਕੇ ਖਾ ਜੂਗੀ। ਤਾਂ ਇਨਕਲਾਬ ਦੀ ਗੱਲ ਕਰਨ ਵਾਲੀ ਭਗਵੰਤ ਮਾਨ ਸਰਕਾਰ ਕਹਿੰਦੀ ਆ ਸਾਮਰਾਜੀ ਕੰਪਨੀਆਂ ਨੂੰ, ਜਿਹੜੀਆਂ ਈਸਟ ਇੰਡੀਆ ਤੋਂ ਕਈ ਗੁਣੇ ਵੱਡੀਆਂ ਕੰਪਨੀਆਂ ਨੇ, ਉਹਨਾਂ ਨੂੰ ਕਹਿੰਦੇ ਆ ਕਿ ਆਓ ਸਾਡੇ ਪੰਜਾਬ ਦੇ ਅੰਦਰ ਆਓ, ਆਪਣੀਆਂ ਇੱਥੇ ਜਿਹੜੀਆਂ ਫੈਕਟਰੀਆਂ ਜਾਂ ਹੋਰ ਕਾਰਖਾਨੇ ਆ ਉਹ ਲਾਓ ਤੇ ਸਾਡੇ ਨੌਜਵਾਨਾਂ ਨੂੰ ਰੁਜ਼ਗਾਰ ਦਿਓ। ਪਰ ਭਗਤ ਸਿੰਘ ਤਾਂ ਕਹਿੰਦੇ ਸੀ ਸਭ ਕੁਝ ਸਰਕਾਰੀ ਕੀਤਾ ਜਾਵੇ, ਲੋਕਾਂ ਨੂੰ ਬਰਾਬਰੀ ਦੇ ਹੱਕ ਮਿਲਣ। ਉਹ ਕਿਸੇ ਵੀ ਪੂੰਜੀਪਤੀ ਦੀ ਕੋਈ ਵੀ ਕੰਪਨੀ ਇੱਥੇ ਸਥਾਪਿਤ ਕਰਨ ਦੇ ਹੱਕ ਵਿੱਚ ਨਹੀਂ ਸੀ।
ਤਾਂ ਭਗਤ ਸਿੰਘ ਕਹਿੰਦੇ ਆ, ਜਿਹੜੀ ਇਨਕਲਾਬ ਦੀ ਜਿਹੜੀ ਤਲਵਾਰ ਆ ਨਾ, ਉਹ ਵਿਚਾਰਾਂ ਦੀ ਸਾਨ ਤੇ ਤਿੱਖੀ ਹੁੰਦੀ ਆ। ਪਰ ਇੱਥੇ ਕੀ ਕੀਤਾ ਜਾਂਦਾ? ਜਿਹੜੇ ਕੁਝ ਦਿਮਾਗ, ਜਿਹੜੇ ਕੁਝ ਲੋਕ ਆਪਣੇ ਵਿਚਾਰ ਰੱਖਦੇ ਨੇ, ਜਿਹੜੇ ਪਤਾ ਹੈ ਸਰਕਾਰ ਨੂੰ ਕਿ ਇਹ ਪ੍ਰਗਤੀ ਦੇ ਹਾਮੀ ਆ, ਉਹ ਵਿਚਾਰ ਉਹਨਾਂ ਨੂੰ ਕੁਚਲਣ ਵਾਸਤੇ ਉਹਨਾਂ ਨੂੰ ਜੇਲ੍ਹਾਂ ਦੇ ਅੰਦਰ ਸੁੱਟਿਆ ਜਾਂਦਾ। ਤੇ ਗੱਲ ਭਗਤ ਸਿੰਘ ਦੇ ਰਾਜ ਦੀ ਕੀਤੀ ਜਾਂਦੀ ਆ, ਗੱਲ ਭਗਤ ਸਿੰਘ ਦੇ ਇਨਕਲਾਬ ਦੀ ਕੀਤੀ ਜਾਂਦੀ ਆ ਕਿ ਇੱਥੇ ਭਗਤ ਸਿੰਘ ਵਾਲਾ ਇਨਕਲਾਬ ਲੈ ਕੇ ਆਉਣਾ। ਕੀ ਐਵੇਂ ਹੋ ਸਕਦਾ? ਪਹਿਲੀ ਗੱਲ ਤਾਂ ਜਿਹੜੀਆਂ ਸਰਕਾਰਾਂ, ਜਿਹੜੀਆਂ ਜਿਹੜੀ ਸੱਤਾ ਸਾਮਰਾਜ ਦੀ ਨੀ ਸਾਮਰਾਜ ਤੋਂ ਟਿਕੀ ਹੋਊਗੀ, ਸਾਮਰਾਜੀ ਕੰਪਨੀ ਕੰਪਨੀਆਂ ਜਿਨ੍ਹਾਂ ਨੂੰ ਫੰਡ ਦੇ ਕੇ ਬਣਾਉਂਦੀਆਂ ਹੋਣਗੀਆਂ, ਜਿਹੜੀ ਸਰਕਾਰ ਨੂੰ ਸੱਤਾ ਦੇ ਵਿੱਚ ਲੈ ਕੇ ਆਉਂਦੀਆਂ ਹੋਣਗੀਆਂ, ਉਹ ਕਦੇ ਵੀ ਭਗਤ ਸਿੰਘ ਦੇ ਵਿਚਾਰਾਂ ਦੇ ਹਾਮੀ ਹੋ ਹੀ ਨਹੀਂ ਸਕਦੇ। ਤਾਂ ਦੂਜੀ ਗੱਲ ਕਿ ਜਿੰਨਾ ਕੁਛ ਅੱਜ ਪੰਜਾਬ ਦੇ ਅੰਦਰ ਚੱਲ ਰਿਹਾ, ਜੋ ਜੋ ਕੁਛ ਲੋਕਾਂ ਦੇ ਨਾਲ ਹੋ ਰਿਹਾ, ਜਿਸ ਤਰੀਕੇ ਨਾਲ ਲੋਕਾਂ ਨੂੰ ਕੁਚਲਿਆ ਜਾ ਰਿਹਾ, ਜਿਸ ਤਰੀਕੇ ਦੇ ਨਾਲ ਜਿਵੇਂ ਸੰਘਰਸ਼ ਕਰਦੇ ਆਪਣੇ ਹੱਕ ਮੰਗਦੇ ਲੋਕਾਂ ਦੇ ਉੱਪਰ ਲਾਠੀ ਚਾਰਜ ਕੀਤੇ ਜਾਂਦੇ ਆ, ਸਾਡੀਆਂ ਧੀਆਂ ਭੈਣਾਂ ਦੀਆਂ ਚੁੰਨੀਆਂ ਇੱਥੇ ਰੁਲਦੀਆਂ, ਜਾਂ ਜਿਵੇਂ ਉਦਣ ਕਿਸਾਨ ਚੱਲੇ ਸੀ ਤਾਂ ਜਿਸ ਤਰੀਕੇ ਦੇ ਨਾਲ ਰਸਤੇ ਵਿੱਚ ਕਿਸਾਨਾਂ ਨੂੰ ਰੋਕਿਆ ਗਿਆ, ਜਿਸ ਤਰੀਕੇ ਦੇ ਨਾਲ ਫੜ ਕੇ ਜੇਲ੍ਹਾਂ ਦੇ ਅੰਦਰ ਸੁੱਟਿਆ ਗਿਆ, ਕੀ ਜੇ ਭਗਤ ਸਿੰਘ ਵੀ ਅੱਜ ਹੁੰਦੇ ਤਾਂ ਉਹ ਸਾਰਾ ਕੁਝ ਬਰਦਾਸ਼ਤ ਕਰ ਲੈਂਦੇ? ਕੀ ਉਹ ਸਰਕਾਰ ਦੀ ਇਹ ਸਾਰੀ ਨੀਤੀ ਦੇ ਨਾਲ ਸਹਿਮਤ ਹੋ ਜਾਂਦੇ? ਕੀ ਭਗਤ ਸਿੰਘ ਇਹਦੇ ਖਿਲਾਫ ਆਵਾਜ਼ ਨਾ ਉਠਾਉਂਦੇ? ਜੇ ਭਗਤ ਸਿੰਘ ਅੱਜ ਆ ਜਾਣ ਤੇ ਜੋ ਮਾਹੌਲ ਪੰਜਾਬ ਦੇ ਅੰਦਰ ਚੱਲ ਰਿਹਾ, ਕੀ ਭਗਤ ਸਿੰਘ ਇਹ ਸਾਰਾ ਮਾਹੌਲ ਬਰਦਾਸ਼ਤ ਕਰਨਗੇ? ਕੀ ਉਹ ਸਰਕਾਰਾਂ ਖਿਲਾਫ ਬਗਾਵਤ ਨਾ ਕਰਨਗੇ? ਕੀ ਉਹ ਇਹਨਾਂ ਸਰਕਾਰਾਂ ਖਿਲਾਫ ਨਾ ਬੋਲਣਗੇ? ਤੇ ਫੇਰ ਕੀ ਇਹ ਸਰਕਾਰਾਂ ਭਗਤ ਸਿੰਘ ਨੂੰ ਫੜ ਕੇ ਜੇਲ੍ਹਾਂ ਦੇ ਅੰਦਰ ਨਾ ਸੁੱਟਣਗੀਆਂ, ਜਿਵੇਂ ਅੰਗਰੇਜ਼ਾਂ ਨੇ ਉਸ ਟਾਈਮ ਜਦੋਂ ਭਗਤ ਸਿੰਘ ਹੱਕਾਂ ਦੀ ਗੱਲ ਕਰਦੇ ਸੀ, ਜਦੋਂ ਉਹ ਕਹਿੰਦੇ ਸੀ ਕਿ ਜਿਹੜਾ ਇਨਕਲਾਬ, ਜਿਹੜੇ ਦੇਸ਼ ਦੀ ਆਜ਼ਾਦੀ ਦੀ ਗੱਲ ਕਰ ਰਹੇ ਆ ਨਾ ਇੱਥੋਂ ਦੇ ਹਾਕਮ, ਉਹ ਆਜ਼ਾਦੀ ਨਹੀਂ ਆਉਣੀ, ਸਗੋਂ ਇੱਥੋਂ ਜਿਹੜੇ ਗੋਰੇ ਆ, ਜਿਵੇਂ ਉਹਨਾਂ ਨੇ ਐਗਜ਼ਾਮਪਲ ਦਿੱਤੀ ਸੀ ਇੱਕ ਵੀ ਬੂਰਾ ਝੋਟਾ ਜਿਵੇਂ ਖੁਰਲੀ ਤੋਂ ਪੱਠੇ ਖਾਂਦੇ ਨੂੰ ਹਟਾ ਕੇ ਕਾਲੇ ਨੂੰ ਲਿਆ ਦਿੱਤਾ ਜਾਵੇ, ਲੋਕਾਂ ਦੇ ਨਾਲ ਇਹੀ ਹੋਣਾ, ਲੋਕਾਂ ਨੂੰ ਅਸਲੀ ਆਜ਼ਾਦੀ ਨਹੀਂ ਮਿਲਣੀ। ਤੇ ਉਹੀ ਕੁਝ ਹੋਇਆ। ਜਿਹੜੇ ਅੰਗਰੇਜ਼ ਸੀ ਉਹਨਾਂ ਦੀ ਹਕੂਮਤ ਤੋਂ, ਉਹਨਾਂ ਦੇ ਜ਼ਬਰ ਤੋਂ, ਉਹਨਾਂ ਦੀ ਲੁੱਟ ਤੋਂ ਲੋਕਾਂ ਦਾ ਖਹਿੜਾ ਛੁੱਟ ਗਿਆ, ਪਰ ਉਹਦੇ ਨਾਲ ਨਾਲ ਹੀ ਜਿਹੜੀ ਆਪਣਿਆਂ ਨੇ ਉਹਨਾਂ ਦੀ ਲੁੱਟ ਕਰਨੀ ਸ਼ੁਰੂ ਕਰ ਦਿੱਤੀ। ਹੁਣ ਤਾਂ ਉਹ ਦੋਹਰੀ ਮਾਰ ਝੱਲ ਰਹੇ ਨੇ ਲੋਕ, ਆਪਣੇ ਵੀ ਲੁੱਟ ਕਰਦੇ ਨੇ ਤੇ ਉਹ ਜਿਹੜੀਆਂ ਵਿਦੇਸ਼ੀ ਕੰਪਨੀਆਂ ਨੇ, ਸਰਮਾਏਦਾਰ ਨੇ, ਉਹ ਵੀ ਸਾਡੇ ਲੋਕਾਂ ਦੀ ਲੁੱਟ ਕਰਦੇ ਨੇ। ਤੇ ਜੇਕਰ ਅੱਜ ਇਸ ਮਾਹੌਲ ਦੇ ਵਿੱਚ ਭਗਤ ਸਿੰਘ ਆ ਜਾਣ ਤਾਂ ਕੀ ਜਿਹੜੇ ਇਹ ਹਾਕਮ ਨੇ ਉਹ ਬਰਦਾਸ਼ਤ ਕਰਨਗੇ ਸਭ ਕੁਝ? ਤਾਂ ਤੁਹਾਨੂੰ ਦੱਸ ਦਈਏ ਕਿ ਅੱਜ ਇਹ ਗੱਲ ਕਰਨ ਦਾ, ਸ਼ਹੀਦ ਭਗਤ ਸਿੰਘ ਤੇ ਗੱਲ ਕਰਨ ਦਾ ਵਿਸ਼ੇਸ਼ ਕਾਰਨ ਇਹੀ ਸੀ ਕਿਉਂਕਿ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਤੇਈ ਮਾਰਚ ਉੱਨੀ ਸੌ ਇਕੱਤੀ ਨੂੰ ਸ਼ਹੀਦ ਭਗਤ ਸਿੰਘ ਨੂੰ ਅੰਗਰੇਜ਼ੀ ਹਕੂਮਤ ਨੇ ਫਾਂਸੀ ਤੇ ਲਟਕਾ ਦਿੱਤਾ ਸੀ ਸ਼ਹੀਦ ਭਗਤ ਸਿੰਘ ਤੇ ਨਾਲ ਰਾਜਗੁਰੂ ਸੁਖਦੇਵ, ਉਹਨਾਂ ਦੇ ਸਾਥੀਆਂ ਨੂੰ, ਕਿਉਂਕਿ ਤੁਹਾਨੂੰ ਸਭ ਨੂੰ ਪਤਾ ਹੀ ਆ ਕਿ ਸ਼ਹੀਦ ਭਗਤ ਸਿੰਘ ਇੱਕ ਬਰਾਬਰੀ ਦਾ ਸਮਾਜ ਸਿਰਜਣਾ ਚਾਹੁੰਦੇ ਸੀ, ਇੱਕ ਸੋਹਣਾ ਸਮਾਜ ਜਿਹਦੇ ਵਿੱਚ ਅਮੀਰ ਗਰੀਬ ਦਾ ਕੋਈ ਪਾੜਾ ਨਾ ਹੋਵੇ, ਹਰ ਇੱਕ ਨੂੰ ਇੱਕੋ ਜਿਹੇ ਅਧਿਕਾਰ ਹੋਣ, ਇੱਕੋ ਜਿਹੀ ਆਜ਼ਾਦੀ ਹੋਵੇ। ਤਾਂ ਉਹ ਉਹ ਜਿਹੜੇ ਉਦੋਂ ਦੇ ਹਾਕਮ ਸੀ, ਉਹਨਾਂ ਤੋਂ ਸ਼ਹੀਦ ਭਗਤ ਸਿੰਘ ਦੀ ਸੋਚ, ਉਹਨਾਂ ਦੀ ਵਿਚਾਰਧਾਰਾ ਬਰਦਾਸ਼ਤ ਨਹੀਂ ਹੋਈ ਸੀ, ਤਾਂ ਉਹਨਾਂ ਨੇ ਉਹਨਾਂ ਨੂੰ ਫਾਂਸੀ ਦੇ ਫੰਦਿਆਂ ਤੇ ਲਟਕਾ ਦਿੱਤਾ ਸੀ। ਪਰ ਜੇਕਰ ਅੱਜ ਇਹੋ ਜਿਹੇ ਮਾਹੌਲ ਵਿੱਚ ਸ਼ਹੀਦ ਭਗਤ ਸਿੰਘ ਆ ਜਾਣ ਤਾਂ ਤੁਸੀਂ ਸੋਚੋ ਕਿ ਉਹਨਾਂ ਨਾਲ ਅੱਜ ਦੀਆਂ ਹਕੂਮਤਾਂ, ਅੱਜ ਦੀਆਂ ਸਰਕਾਰਾਂ ਕਿਹੋ ਜਿਹਾ ਰਵੱਈਆ ਕਰਨਗੀਆਂ।